ਮੈਨੂੰ ਮੁਬਾਰਕਬਾਦ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹਰ ਸਾਲ ਦੀ ਤਰ੍ਹਾਂ ਤੁਸੀਂ ਮੇਰਾ ਹੌਸਲਾ ਵਧਾਇਆ। ਔਰ ਅੱਜ ਖਾਸ ਤੌਰ ਤੇ ਅਸੀਂ ਇਹ ਪ੍ਰੋਗਰਾਮ ਬਣਾਇਆ ਸੀ, ਮੇਰੇ ਪਿਆਰੇ ਦੋਸਤ ਡਾਕਟਰ ਸੁਖਦੇਵ ਸਿੰਘ ਹੋਰਾਂ ਨੇ ਬੂਟੇ ਲਿਆਂਦੇ ਲੁਧਿਆਣੇ ਤੋਂ, ਤੇ ਅਸੀਂ ਸੋਚਿਆ ਵੀ ਕਿਉਂ ਨਾ ਜਨਮ ਦਿਨ ਵਾਲੇ ਦਿਨ ਇਹ ਬੂਟੇ ਲਾਈਏ, ਇੱਕ ਚੰਗਾ ਸੁਨੇਹਾ ਜਾਵੇ ਸਾਡੇ ਯੰਗਸਟਰ ਵਾਸਤੇ ਕਿ ਬੂਟੇ ਲਾਉਣੇ ਚਾਹੀਦੇ ਹੈ ਤਾਂ ਕਿ ਆਪਣੀ ਆਬੋ ਹਵਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਅੱਛੀ ਕਰ ਸਕੀਏ। ਤੇ ਕੋਸ਼ਿਸ਼ ਕਰੋ ਸਾਰੇ ਕੁਛ ਨਾ ਕੁਛ ਚੰਗਿਆਈ ਵਾਲੇ ਪਾਸੇ ਕੋਈ ਨਾ ਕੋਈ ਆਪਣਾ ਆਪਣਾ ਯੋਗਦਾਨ ਪਾਈਏ ਆਪਾਂ। ਬਹੁਤ ਬਹੁਤ ਸ਼ੁਕਰੀਆ।
ਬਹੁਤ ਹੀ ਸਤਿਕਾਰਯੋਗ ਬਾਈ ਜੀ, ਵੱਡੇ ਭਰਾ ਹੈ। ਪਹਿਲਾਂ ਤਾਂ ਇਹਨਾਂ ਨੂੰ ਅੱਜ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹਨਾਂ ਨੂੰ ਤੰਦਰੁਸਤੀਆਂ, ਸਿਹਤਯਾਬੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਤੇ ਬਾਈ ਜੀ ਇਹਨਾਂ ਦਾ ਪਿਆਰ ਹੈ। ਅਸੀਂ ਅੱਜ ਸੋਚਿਆ, ਪਲਾਨਿੰਗ ਕੀਤੀ ਵੀ ਇੱਕ ਵਧੀਆ ਮੈਸੇਜ ਜਾਵੇ ਸਮਾਜ ਦੇ ਵਿੱਚ, ਕਿਉਂਕਿ ਜਿਹੜੀ ਸਾਡੀ ਪ੍ਰਦੂਸ਼ਣ ਹੈ ਜਾਂ ਜੋ ਹਾਲਾਤ ਹੈਗੇ ਹੈ, ਪੇੜ ਅਸੀਂ ਕੱਟ ਲਏ, ਲਾਇਆ ਹੈ ਨਹੀਂ ਕੋਈ। ਤਾਂ ਅੱਜ ਪੇੜ ਲਾ ਕੇ ਬਾਈ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਵੀ ਹੈ ਵੀ ਵੱਧ ਤੋਂ ਵੱਧ ਪੇੜ ਲਾਈਏ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਆਪਣੀਆਂ ਉਹ ਸੁਰੱਖਿਅਤ ਰਹਿਣ ਤੇ ਵਾਤਾਵਰਨ ਸਾਫ਼ ਹੋਵੇ।
ਸਾਫ਼ ਸੁਥਰੇ ਵਾਤਾਵਰਨ 'ਚ ਆਪਣੇ ਬੱਚੇ ਸਾਹ ਲੈ ਸਕਣ। ਜੀ ਜੀ।